ਕਿ ਦੋ ਧਿਰਾਂ ਦੇ ਝਗੜੇ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ। ਮੋਹਾਲੀ ਦੇ ਪਿੰਡ ਕੁੰਬੜਾ ਦੀ ਦਰਅਸਲ ਇਹ ਪੂਰੀ ਵਾਰਦਾਤ ਹੈ। ਦੋ ਧਿਰਾਂ ਦੇ ਵਿਚਾਲੇ ਖੂਨੀ ਝੜਪ ਹੋਈ। ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਏਅਰਪੋਰਟ ਰੋਡ ਜਾਮ ਕਰ ਦਿੱਤਾ ਹੈ। ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਪਰਿਵਾਰ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਤਾਂ ਮੋਹਾਲੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਦਰਅਸਲ ਦੋ ਧਿਰਾਂ ਦੇ ਵਿਚਕਾਰ ਇਹ ਝਗੜਾ ਹੁੰਦਾ ਹੈ ਤੇ ਇਸੇ ਝਗੜੇ ਦੇ ਦੌਰਾਨ ਨੌਜਵਾਨ ਦੀ ਮੌਤ ਹੋ ਗਈ ਹੈ। ਮੋਹਾਲੀ ਦੇ ਪਿੰਡ ਕੁੰਬੜਾ ਦੀ ਇਹ ਪੂਰੀ ਵਾਰਦਾਤ ਹੈ। ਦੋ ਧਿਰਾਂ ਦੇ ਵਿਚਾਲੇ ਖੂਨੀ ਝੜਪ ਹੋਈ ਤੇ ਇਸ ਦੌਰਾਨ ਨੌਜਵਾਨ ਦੀ ਜਾਨ ਚਲੀ ਗਈ। ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਏਅਰਪੋਰਟ ਰੋਡ ਜਾਮ ਕਰ ਦਿੱਤਾ ਹੈ। ਤੁਹਾਨੂੰ ਰੋਡ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਰੋਡ ਤੇ ਬੈਠ ਗਏ ਨੇ। ਰੋਡ ਜਾਮ ਕਰ ਦਿੱਤਾ ਗਿਆ ਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ।
ਕੁੰਬੜਾ ਦੇ ਵਿੱਚ ਦੇਰ ਰਾਤ ਦੋ ਗੁੱਟਾਂ ਦੇ ਵਿਚਾਲੇ ਝੜਪ ਹੋਈ ਸੀ, ਆਪਸੀ ਝਗੜਾ ਹੋਇਆ ਸੀਗਾ, ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ। ਹਾਲਾਂਕਿ ਇਹਦੇ ਵਿੱਚ ਇੱਕ ਜਿਹੜੇ ਦੋ ਮੁੰਡੇ ਹੈ, ਉਹਨਾਂ ਨੂੰ ਕਾਫੀ ਸੱਟਾਂ ਵੱਜੀ ਸੀ। ਇੱਕ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ, ਜਦਕਿ ਦੂਜਾ ਸੀਰੀਅਸ ਦੱਸਿਆ ਜਾ ਰਿਹਾ, ਜੋ ਕਿ ਹਸਪੀਟਲ ਐਡਮਿਟ ਹੈ। ਹਾਲਾਂਕਿ ਜਿਹੜੇ ਪਰਿਵਾਰਿਕ ਮੈਂਬਰ ਨੇ, ਉਹ ਉਹਨਾਂ ਨੇ ਪੂਰਾ ਏਅਰਪੋਰਟ ਰੋਡ ਜਿਹੜਾ ਉਹ ਜਾਮ ਕਰ ਲਿਆ ਔਰ ਇੱਥੇ ਡੈੱਡ ਬੋਡੀ ਲਾ ਕੇ ਇਨਸਾਫ ਦੀ ਮੰਗ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਜਿਹੜੇ ਵੀ ਅਕਿਊਜ਼ ਨੇ ਉਹ ਫੜੇ ਨਹੀਂ ਜਾਂਦੇ, ਜਦ ਤੱਕ ਇਹ ਧਰਨਾ ਨਹੀਂ ਹਟੇਗਾ। ਤਸਵੀਰਾਂ, ਕਿਉਂਕਿ ਹਸਪੀਟਲ ਤੋਂ ਸਿੱਧਾ ਹੀ ਇੱਥੇ ਡੈੱਡ ਬੋਡੀ ਜਿਹੜੀ ਹੈ ਮੁੰਡੇ ਦੀ, ਉਹ ਲੈ ਕੇ ਇੱਥੇ ਰੱਖ ਦਿੱਤੀ ਗਈ ਹੈ। ਔਰ ਇਸ ਤੋਂ ਬਾਅਦ ਹਾਲਾਂਕਿ ਹਜੇ ਤੱਕ ਪੁਲਿਸ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਲੇਕਿਨ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਜਿਸ ਤਰ੍ਹਾਂ ਦਾ ਹਾਲਾਤ ਬਣੇ ਆ, ਜਿਸ ਤਰ੍ਹਾਂ ਦੀ ਚੀਜ਼ਾਂ ਹੋਈਆਂ, ਉਸ ਨੂੰ ਲੈ ਕੇ ਕਾਫੀ ਜਿਹੜਾ ਹੈਗਾ ਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਜੇਕਰ ਕੋਈ ਗ੍ਰਿਫਤਾਰੀ ਹੋਈ ਹੈ ਤਾਂ ਸਾਡੇ ਸਾਹਮਣੇ ਤੁਸੀਂ ਲਾਓ। ਇਸ ਕਰਕੇ ਕਾਫੀ ਹੰਗਾਮਾ ਜਿਹੜਾ ਉਹ ਸਾਹਮਣੇ ਆਇਆ ਔਰ ਕੱਲ ਰਾਤ ਦੀ ਇਹ ਲੜਾਈ ਝਗੜਾ ਹੋਈ ਸੀ, ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਮਾਮਲਾ ਜਿਹੜਾ ਮਰਡਰ ਦਾ ਦਰਜ ਕਰ ਲਿਆ ਗਿਆ, ਲੇਕਿਨ ਇਸ ਤੇ ਵਿਚਾਲੇ ਜਿੰਨੇ ਵੀ ਜਿਹੜੇ ਪਿੰਡ ਦੇ ਲੋਕ ਨੇ, ਉਹ ਸਾਰੇ ਇਕੱਠ ਹੋਏ ਨੇ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਅਕਿਊਜ਼ ਸੀਗੇ, ਜਿਹੜੇ ਸੀਸੀਟੀਵੀ 'ਚ ਦਿਖ ਰਹੇ ਨੇ, ਉਹ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਾਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਉਹ ਕੀਤੀ ਜਾਏ। ਜੇਕਰ ਗ੍ਰਿਫਤਾਰੀ ਕੀਤੀ ਹੈ ਤਾਂ ਉਹ ਸਾਡੇ ਸਾਹਮਣੇ ਕੀਤੀ ਜਾਏ। ਹਾਲਾਂਕਿ ਪਰਿਵਾਰਿਕ ਜਿਹੜੇ ਮੈਂਬਰ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਕਿ ਆਖਿਰ ਇਸ ਤਰ੍ਹਾਂ ਦੀ ਜਿਹੜੀ ਰੰਜਿਸ਼ਨ ਸੀ ਜਾਂ ਕਿਸ ਤਰ੍ਹਾਂ ਦੀ ਚੀਜ਼। ਪਰਿਵਾਰਿਕ ਜਿਹੜੇ ਮੈਂਬਰ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੀ ਚੀਜ਼ਾਂ ਨੇ, ਉਹਨੂੰ ਲੈ ਕੇ ਜਿਹੜਾ ਉਹ ਪਰਿਵਾਰਿਕ ਜਿਹੜੇ ਮੈਂਬਰ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਭਾਜੀ, ਤੁਸੀਂ ਫਾਦਰ ਹੋ?
ਨਹੀਂ, ਚਾਚਾ ਜੀ।
ਚਾਚਾ ਜੀ ਹੋ। ਹੋਇਆ ਕੀ ਸੀ? ਕਿਉਂਕਿ ਜਿਹੜੀ ਸੀਸੀਟੀਵੀ ਦਿਖ ਰਹੀ ਹੈ ਕਿ ਆਂਦੇ ਹੈ, ਕੁੱਟਦੇ ਮਾਰਦੇ।
ਉਹ ਜੀ ਨੇ ਇਹ ਦੋ ਇਹ ਕੰਮ ਕੰਮ ਤੋਂ ਆਏ ਤੇ ਸੀ ਤੇ ਦੋ ਮੁੰਡੇ, ਇਹ ਮੁੰਡੇ ਜਿਹੜਾ ਇਹ ਕੰਮ ਹੋਇਆ ਜੀ, ਆਹ ਵਾਰਦਾਤ ਹੋਈ ਹੈ, ਤੇ ਦੋਨੇ ਕੰਮ ਇਕੱਠੇ ਆਏ। ਚੱਲ ਇਹ ਬਈਏ ਮੁੰਡੇ, ਛੇ ਮੁੰਡੇ ਦੇ ਦਾਰੂ ਪੀ ਉਹਨਾਂ ਕੀ, ਉਹ ਦੋ ਮੁੰਡਿਆਂ ਨੂੰ ਗਾਲਾਂ ਕੱਢਦੇ, ਉਹ ਇਹਨਾਂ ਕਹਿੰਦੇ ਵੀ ਕਹਾ ਵੀ ਗਾਲਾਂ ਕੱਢੋ, ਇੱਥੇ ਇਹ ਪੜੋਸਾ ਮੌਤ ਹੋਈ ਵੀ ਹੈ। ਉਹ ਕਹਿੰਦਾ ਦੋ ਮਿੰਟ ਖੜੇ ਹੋ ਆ ਗਏ, ਇਹਨੂੰ ਕਿਹਾ ਵੀ ਨਾਗੇ ਵੀ ਦਾਰੂ ਪੀ ਵੀ ਹੈ। ਉਹ ਆਏ ਬਸ ਜਿਹੜਾ ਬੈਠੇ ਤੇ ਬੈਠੇ ਗਏ, ਇੱਕ ਕਹਿੰਦਾ ਚਾਕੂ ਐ ਮਾਰਿਆ, ਇੱਕ ਚਾਕੂ ਅੱਖ ਮਰ ਕੱਢ ਦਿਆ, ਇੱਕ ਕਹਿੰਦਾ ਜਿਹੜਾ ਘੰਟੇ ਦਾ ਘੰਟਾ ਵੱਢਦਾ।
ਹਾਂਜੀ।
ਇਹ ਕਿੰਨੇ ਸਾਲ ਦਾ ਮੁੰਡਾ ਹੈ?
ਸਤਾਰਾਂ ਸਾਲ ਦੀ ਉਮਰ ਹੈ ਜੀ।
ਪੜ੍ਹਦਾ ਹੈ?
ਹਾਂਜੀ।
ਪੜ੍ਹਦਾ ਹੈ?
ਨਹੀਂ ਜੀ ਨਹੀਂ, ਸਕੂਲ ਤੋਂ ਹਟ ਗਿਆ ਜੀ।
ਅੱਛਾ, ਤਾਂ ਮੁੰਡੇ ਕੌਣ ਸੀ, ਕੁਝ ਪਹਿਚਾਣ ਹੈ ਕਿ ਉਹਨਾਂ ਦੀ?
ਹਾਂਜੀ। ਬ- ਭਈਆ ਕੇ ਬਈ- ਭਈਏ ਹੈ ਜੀ।
ਅੱਛਾ, ਭਈਏ।
ਹਾਂਜੀ।
ਠੀਕ ਹੈ, ਪ੍ਰਵਾਸੀ ਨੇ।
ਹਾਂਜੀ, ਭਈਏ ਪਿੰਡ ਤੋਂ ਬਾਹਰ ਨਿਕਲਣੇ ਚਾਹੀਦੇ ਆ ਜੀ।
ਤੇ ਪੁਲਿਸ ਨੇ ਹੁਣ ਕੀ ਕਿਹਾ ਹੈ ਕਿ ਪੁਲਿਸ ਨੇ ਕੋਈ ਗ੍ਰਿਫਤਾਰੀ ਕੀਤੀ ਹੈ, ਮਾਮਲਾ ਤਾਂ ਦਰਜ ਕਰ ਲਿਆ?
ਹਾਂਜੀ, ਐ ਕਹਿੰਦੇ ਕਿ ਦੋ ਦੋ ਬੰਦੇ ਚੱਕੇ ਹੋਏ ਆ ਜੀ। ਅਸੀਂ ਕਿਹਾ ਸਾ- ਸਾਨੂੰ ਇੱਕ ਵਾਰ ਇਹ ਦਿਖਾ ਤੋਰ ਲੈਣਗੇ, ਪੇਸ਼ ਕਰੋ ਜੀ।
ਤੇ ਤੁਹਾਡੀ ਮੰਗ ਕੀ ਹੈ ਸਰ? ਤੁਹਾਡੀ ਮੰਗ ਕੀ ਹੈ ਹੁਣ ਤੁਸੀਂ?
ਜਿਹੜੇ ਬਈਏ ਪਿੰਡ ਤੋਂ ਬਾਹਰ ਨਿਕਲਣੇ ਚਾਹੀਦੇ ਆ ਜੀ।
ਠੀਕ ਹੈ।
ਹਾਂਜੀ।
ਆਈ ਸੀਗੀ ਕਿ ਇੱਕ ਸਟੈਬਿੰਗ ਦੇ ਨਾਲ ਇੱਕ ਮੁੰਡੇ ਦੀ ਡੈਥ ਹੋਈ ਹੈ, ਜਿਹੜੀ ਵਿਦਨ ਅਸੀਂ ਦਸ ਮਿੰਟ ਸਾਡਾ ਐਸਐਚਓ ਪਲੱਸ ਸਾਡੇ ਮਤਲਬ ਜਿੰਨੀ ਵੀ ਪੁਲਿਸ ਪਾਰਟੀ ਸੀਗੀ, ਮੌਕੇ ਤੇ ਪਹੁੰਚ ਗਈਆਂ ਸੀ।
ਜੀ।
ਉਸ ਤੋਂ ਬਾਅਦ ਮਤਲਬ ਅ, ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਬਿਆਨ ਦਰਜ ਕਰਕੇ ਐਫ ਆਈ ਆਰ ਕੱਲ੍ਹ ਹੀ ਲੌਜ ਕਰਤੀ ਸੀ।
ਓਕੇ।
ਅ, ਜਿਹੜਾ ਸ- ਦੂਜਾ ਅ, ਬੱਚਾ ਹੈਗਾ, ਉਹਦੇ ਵੀ ਅ, ਕਾਫੀ ਕ੍ਰਿਟੀਕਲ ਸੱਟਾਂ ਨੇ।
ਓਕੇ।
ਉਹ ਆਪਣਾ ਗ- ਪਾਰਕ ਹਸਪੀਟਲ 'ਚ ਐਡਮਿਟਡ ਹੈ ਤੇ ਉਹਦਾ ਵੀ ਅਸੀਂ ਪੂਰਾ ਮਤਲਬ ਕਿ ਧਿਆਨ ਰੱਖ ਰਹੇ ਹਾਂ।
ਠੀਕ ਹੈ।
ਤੇ ਦੂਜੇ ਪਾਸੇ ਜਿਹੜੀ ਸਾਡੀ ਤਫਤੀਸ਼ ਵਾਲਾ ਐਸਪੈਕਟ ਹੈਗਾ, ਉਹ ਮਤਲਬ ਵੱਖ-ਵੱਖ ਸਾਰੀਆਂ ਟੀਮਾਂ ਬਣੀਆਂ ਨੇ ਕਿ ਇਹਨਾਂ ਨੂੰ ਅਸੀਂ ਛੇਤੀ ਤੋਂ ਛੇਤੀ ਟਰੇਸ ਆਊਟ ਕਰ ਲਈਏ।
ਸਰ, ਹੁਣ ਉਹਨਾਂ ਦੀ ਡਿਮਾਂਡ ਕੀ ਹੈ? ਕਿਉਂਕਿ ਬਾਡੀ ਰੱਖ ਕੇ ਇੱਥੇ ਪੂਰਾ ਏਅਰਪੋਰਟ ਰੋਡ ਇਹਨਾਂ ਨੇ ਜਾਮ ਕੀਤਾ।
ਬੇਸਿਕਲੀ ਇਹ ਕਹਿ ਰਹੇ ਨੇ ਕਿ ਸਾਨੂੰ ਅਕਿਊਜ਼ ਜਿਹੜੇ ਹੈਗੇ ਨੇ ਉਹ ਫੜ ਦਿਓ, ਤੇ ਉਹੀ ਸਾਡਾ ਵੀ ਮਕਸਦ ਹੈ।
ਬਿਲਕੁਲ।
ਠੀਕ ਕਿ ਮਤਲਬ ਇਸ ਵੇਲੇ ਸਾਡੀਆਂ ਮਤਲਬ ਸੀਆਈਏ ਦੀਆਂ ਤੇ ਦੋ ਸੀਆਈਏ ਦੀ ਟੀਮਾਂ, ਐਸਐਚਓਜ਼ ਛੇ ਸਾਡੇ ਲੱਗੇ ਹੋਏ ਨੇ, ਜਿੱਥੇ ਜਿੱਥੇ ਉਹਨਾਂ ਦੀ ਲੋਕੇਸ਼ਨਸ ਆ ਰਹੀਆਂ ਨੇ ਤੇ ਮਤਲਬ ਉਹਨਾਂ ਦੇ ਰਿਲੇਟਿਵਸ ਦੀ, ਉਹ ਸਾਰੀ ਥਾਂ ਤੇ ਅਸੀਂ ਉਹਨਾਂ ਦੀ ਰੇਡ ਕਰ ਰਹੇ ਹਾਂ।
ਓਕੇ। ਸਰ, ਬਾਈ ਨੇਮ ਮਾਮਲਾ ਦਰਜ ਕੀਤਾ?
ਬਿਲਕੁਲ, ਬਾਈ ਨੇਮ ਬੰਦੇ ਆਇਡੈਂਟੀਫਾਈਡ ਨੇ। ਠੀਕ ਹੈ।
ਤੇ ਹੁਣ ਤੁਸੀਂ ਸੈਟੀਸਫਾਈ ਕਰ ਰਹੇ ਹੋ, ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕਰ ਰਹੇ ਹੋ ਕਿ ਇਹ ਸੈਟੀਸਫਾਈ?
ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕਰ ਰਹੇ ਹਾਂ ਕਿ ਸਾਡੇ ਨਾਲ ਕੋਆਪਰੇਟ ਕਰੋ। ਅਸੀਂ ਮਤਲਬ ਕਿ ਉਹਨਾਂ ਨੂੰ ਛੇਤੀ ਛੇਤੀ ਫੜ ਕੇ ਇਹਨਾਂ ਦੇ ਹਵਾਲੇ ਕਰਾਂਗੇ, ਕਾਨੂੰਨ ਦੇ ਹਵਾਲੇ ਕਰਾਂਗੇ।
ਬਿਲਕੁਲ।
ਤੇ ਜਿਹੜੀ ਅਸੀਂ ਇੱਥੇ ਮਤਲਬ ਲਾਅ ਐਂਡ ਆਰਡਰ 'ਚ ਆਪਣਾ ਟਾਈਮ ਲਾ ਰਹੇ ਹਾਂ, ਉਹੀ ਸਾਨੂੰ ਤਫਤੀਸ਼ ਵੱਲ ਨੂੰ ਮਤਲਬ ਸਾਨੂੰ ਟਾਈਮ ਡਿਵੋਟ ਕਰਨ ਦੀ ਸਾਨੂੰ ਕੀਤਾ ਜਾਵੇ।
ਠੀਕ ਹੈ।
ਤੇ ਬਾਕੀ ਇਹ ਸਿਆਣੇ ਨੇ, ਅਜੇ ਅ, ਰੋਸ ਹੈਗਾ, ਮਨ 'ਚ ਰੋਸ ਹੈਗਾ।
ਬਿਲਕੁਲ।
ਇਹਨਾਂ ਨਾਲ ਸਾਡੀ ਮਤਲਬ ਹਮਦਰਦੀ ਵੀ ਹੈ ਤੇ ਸਾਡਾ ਇਹਨਾਂ ਨਾਲ ਜਿਹੜਾ ਵੀ ਹੈਗਾ ਹਰ ਪੱਖੋਂ ਇਹਨਾਂ ਦੇ ਨਾਲ ਹੈ ਅਸੀਂ।
ਇਸੇ ਖਬਰ ਤੇ ਹੋਰ ਤਾਜ਼ਾ ਅਪਡੇਟ ਦੇ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਇੱਕ ਤਾਂ ਪੂਰਾ ਮਾਮਲਾ ਸਮਝਣਾ ਚਾਹਾਂਗੇ ਕਿ ਆਖਰਕਾਰ ਕਿਸ ਗੱਲ ਨੂੰ ਲੈ ਕੇ ਕਦੋਂ ਇਹ ਪੂਰਾ ਝਗੜਾ ਹੁੰਦਾ ਹੈ, ਝੜਪ ਹੁੰਦੀ ਹੈ ਕਿ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ, ਤੇ ਨਾਲ ਹੀ ਜੋ ਰੋਡ ਜਾਮ ਕੀਤਾ ਗਿਆ ਉਸ ਨੂੰ ਲੈ ਕੇ ਤਾਜ਼ਾ ਅਪਡੇਟ ਕੀ ਹੈ?
ਦੇਖੋ ਪਰਮਿੰਦਰ, ਬਹੁਤ ਹੀ ਛੋਟੀ ਗੱਲ ਸੀ ਜੇ ਆਪਾਂ ਕਹੀਏ। ਕੱਲ ਰਾਤ ਦੀ ਇਹ ਗੱਲ ਹੈ। ਕੁੰਬੜਾ ਪਿੰਡ ਹੈ ਮੋਹਾਲੀ ਜ਼ਿਲ੍ਹੇ ਦਾ, ਕਾਫੀ ਵੱਡਾ ਹੈ, ਹਾਲਾਂਕਿ ਪ੍ਰਵਾਸੀ ਕਾਫੀ ਜ਼ਿਆਦਾ ਤਾਦਾਦ 'ਚ ਉੱਥੇ ਰਹਿੰਦੇ ਆ। ਲੇਕਿਨ ਗੱਲ ਕੀ ਹੋਈ ਸੀ, ਸਿਰਫ ਜਿਹੜੇ ਦੋ ਗੁੱਟ ਨੇ, ਔਰ ਸਾਰੇ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਸਾਰੇ ਨਾਬਾਲਿਗ ਨੇ, ਸੋਲਾਂ ਸਾਲ ਸਤਾਰਾਂ ਸਾਲ ਇਹਨਾਂ ਦੀ ਉਮਰ ਹੈ। ਜਿਹੜੇ ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ ਉਹ ਵੀ, ਤੇ ਜਿਨ੍ਹਾਂ ਨੇ ਮਾਰਿਆ ਉਹ ਵੀ। ਤੇ ਛੋਟੀ ਜੀ ਗੱਲ ਸੀ, ਇੱਕ ਛੋਟੀ ਜਿਹੀ ਟੱਕਰ ਹੋਈ ਸੀ ਸਾਈਕਲਾਂ ਤੇ ਜਿਹੜੇ ਜਾ ਰਹੇ ਸੀਗੇ, ਤੇ ਛੋਟੀ ਜਿਹੀ ਟੱਕਰ ਹੋਈ, ਆਪਸ 'ਚ ਬਹਿਸਮ ਬਿਸਾਈ ਹੋਈ, ਤਾਂ ਇੱਕ ਗੁੱਟ ਜਿਹੜਾ ਹੈ ਆਪਣੇ ਦੋਸਤਾਂ ਨਾਲ ਲੈ ਕੇ ਉਹਨਾਂ ਨੂੰ ਲੈ ਕੇ ਫਿਰ ਆਂਦਾ ਹੈ ਤੇ ਚਾਕੂ ਉਹਨਾਂ ਦੇ ਕੋਲ ਹੁੰਦੇ, ਬੜੀ ਕਹਿ ਸਕਦੇ ਆ, ਔਰ ਬੜੀ ਬੇਰਹਿਮੀ ਦੇ ਨਾਲ ਇੱਕ ਦਾ ਗਲਾ ਵੱਢਦਾ ਹੈ ਤੇ ਦੂਜੇ ਦੀ ਅੱਖ 'ਚ ਚਾਕੂ ਜਿਹੜਾ ਉਹ ਵਾਰ ਦਿੰਦਾ, ਯਾਨੀ ਕਿ ਇੱਕ ਦੇ ਜਿਹੜਾ ਗਲਾ ਵੱਢਿਆ ਉਹਦੀ ਤਾਂ ਇਲਾਜ ਦੌਰਾਨ ਮੌਤ ਹੋ ਚੁੱਕੀ ਹੈ, ਜਦਕਿ ਦੂਜਾ ਉਹਦਾ ਸਾਥੀ ਜਿਹੜਾ ਉਹ ਹਸਪੀਟਲ 'ਚ ਕਾਫੀ ਕ੍ਰਿਟੀਕਲ ਕੰਡੀਸ਼ਨ ਹੈ, ਜਿਹਦੇ ਅੱਖਾਂ 'ਚ ਜਿਹੜਾ ਚਾਕੂ ਮਾਰਿਆ। ਹਾਲਾਂਕਿ ਜਿਹੜੇ ਵੀ ਭੱਜੇ ਹੋਏ ਨੇ। ਹੁਣ ਲਗਾਤਾਰ ਟੀਮਾਂ ਜਿਹੜੀ ਹੈ ਉਹਦੇ ਵਿੱਚ, ਕਿਉਂਕਿ ਰਾਤ ਹੀ ਮਾਮਲਾ ਦਰਜ ਕਰ ਲਿਆ ਸੀਗਾ, ਲੇਕਿਨ ਸਵੇਰੇ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਚੱਲਿਆ, ਜਿਹੜੇ ਪਿੰਡ ਦੇ ਲੋਕ ਨੇ, ਪਰਿਵਾਰਿਕ ਮੈਂਬਰ ਨੇ, ਉਹਨਾਂ ਦੀ ਕਾਫੀ ਰੋਸ ਜਿਹੜਾ ਵੇਖਣ ਨੂੰ ਮਿਲਿਆ ਤੇ ਏਅਰਪੋਰਟ ਰੋਡ ਪੂਰਾ ਜਾਮ ਲਾਤਾ।
ਹੂੰ ਠੀਕ ਹੈ,
ਹਾਲਾਂਕਿ ਕਰੀਬਨ ਕਹਿ ਸਕਦੇ ਹਾਂ ਕਿ ਬਾਰਾਂ ਵਜੇ, ਕਰੀਬ ਗਿਆਰਾਂ ਵਜੇ ਦਾ ਇਹ ਜਿਹੜਾ ਜਾਮ ਲਾਇਆ ਸੀਗਾ ਤੇ ਹੁਣ ਤੱਕ ਦੀ ਵੀ ਸਿਚੁਏਸ਼ਨ ਜੇ ਅਸੀਂ ਗੱਲ ਕਰ ਲਈਏ, ਕਰੀਬ ਤਿੰਨ ਵਜੇ ਦਾ ਸਮਾਂ ਹੈ, ਹਜੇ ਵੀ ਜਿਹੜਾ ਜਾਮ ਹੈ ਉਹ ਲਾਇਆ ਹੋਇਆ।
ਹਾਂ
ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ, ਪਰਿਵਾਰਿਕ ਮੈਂਬਰਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਦ ਤੱਕ ਸਾਡੀ ਜਿਹੜੇ ਗ੍ਰਿਫਤਾਰੀ ਨਹੀਂ ਹੁੰਦੀ, ਜਦ ਤੱਕ ਜਿਹੜੇ ਅਕਿਊਜ਼ ਨੇ ਫੜੇ ਨਹੀਂ ਜਾਂਦੇ, ਜਦ ਤੱਕ ਅਸੀਂ ਇੱਥੋਂ ਨਹੀਂ ਜਾਵਾਂਗੇ, ਅੰਤਿਮ ਸੰਸਕਾਰ ਨਹੀਂ ਹੁੰਦਾ।
ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।